ਹਾਂਜੀ ਦੋਸਤੋ, ਅੱਜ ਤੁਹਾਨੂੰ ਆਪਾਂ ਬਾਬਾ ਪਾਲਾ ਜੀ ਕੁਲਾਰਾਂ ਵਾਲੇ, ਪਿੰਡ ਕੁਲਾਰਾਂ, ਜ਼ਿਲ੍ਹਾ ਪਟਿਆਲਾ ਤੇ ਤਹਿਸੀਲ ਪੈਂਦੀ ਆ ਦੋਸਤੋ ਸਮਾਣਾ। ਬਹੁਤ ਭਰਾਵਾਂ ਦੇ ਮੈਸੇਜ ਆਉਂਦੇ ਹੈਗੇ, ਫੋਨ ਕਾਲਾਂ ਆਉਂਦੀਆਂ ਨੇ ਕਿ ਅਸੀਂ ਕੁਲਾਰਾਂ ਜਾਣਾਗਾ, ਕਿਵੇਂ ਜਾਈਏ, ਕਿੱਧਰ ਦੀ ਜਾਇਆ ਜਾਊ, ਬੱਸ ਦੇ ਥਰੂ ਕਿੱਥੋਂ ਦੀ ਜਾਣਾ ਪਊਗਾ, ਗੱਡੀ ਦੇ ਥਰੂ ਕਿੱਧਰ ਦੀ ਆਉਣਾ ਪਊਗਾ, ਟ੍ਰੇਨ ਦੇ ਥਰੂ ਕਿੱਧਰ ਦੀ ਆਉਣਾ ਕਰਨਾ ਪਊਗਾ। ਇਹ ਅੱਜ ਤੁਹਾਡੀਆਂ ਸਾਰੀਆਂ ਮੁਸ਼ਕਲਾਂ ਅੱਜ ਆਪਾਂ ਦੋਸਤੋ ਸੋਲਵ ਕਰ ਦੇਣੀਆਂ ਨੇਗੀਆਂ। ਤੁਸੀਂ ਕੁਲਾਰਾਂ ਪਿੰਡ ਦੇ ਵਿੱਚ ਬਾਬਾ ਜੀ ਦੇ ਦਰਬਾਰ ਕਿਵੇਂ ਪਹੁੰਚ ਸਕੋਗੇ, ਅੱਜ ਦਾ ਸਾਰਾ ਤੁਹਾਨੂੰ ਆਪਾਂ ਦੱਸਾਂਗੇ। ਤੇ ਵੀਡੀਓ ਨੂੰ ਜਿੰਨਾ ਹੋ ਸਕਦਾ ਅੱਗੇ ਜ਼ਿਆਦਾ ਤੋਂ ਜ਼ਿਆਦਾ ਹੋਰ ਕਰ ਦਿਓ ਸ਼ੇਅਰ, ਤਾਂ ਕਿ ਜੋ ਕਿ ਹੋਰ ਵੀ ਭੈਣ ਭਰਾਵਾਂ ਨੂੰ ਪਤਾ ਲੱਗ ਸਕੇ ਜਿਨ੍ਹਾਂ ਨੇ ਆਉਣਾ ਕਰਨਾਗਾ ਪਿੰਡ ਕੁਲਾਰਾਂ ਦੀਵਾਨ ਦੇ ਵਿੱਚ ਹਾਜ਼ਰੀ ਲਵਾਉਣ ਦੇ ਲਈ, ਤਾਂ ਉਹਨਾਂ ਸਾਰੇ ਭਰਾਵਾਂ ਦੇ ਲਈ ਰਸਤਾ ਜਿਹੜਾ ਉਹ ਆਸਾਨ ਹੋ ਸਕੇ। ਦੱਬ ਕੇ ਕਰਿਓ ਵੀਡੀਓ ਨੂੰ ਸ਼ੇਅਰ ਤੇ ਚੈਨਲ PB19 BLACK D ਨੂੰ ਜੇਕਰ ਦੋਸਤੋ YouTube ਤੇ ਦੇਖੀ ਜਾਂਦੇ ਹੋ ਸਬਸਕ੍ਰਾਈਬ ਕਰ ਲਓ, ਜੇਕਰ ਵੀਡੀਓ ਦੇਖੀ ਜਾਂਦੇ ਹੋ Facebook ਤੇ ਤਾਂ ਦੋਸਤੋ ਕਰਕੇ ਰੱਖੋ ਫੋਲੋ, ਤਾਂ ਜੋ ਕਿ ਆਪਣੀ ਹਰ ਇੱਕ ਅਪਡੇਟ ਤੁਸੀਂ ਸਭ ਤੋਂ ਪਹਿਲਾਂ ਦੇਖ ਸਕੋ। ਤੇ ਹੁਣ ਆਪਾਂ ਗੱਲ ਕਰਦੇ ਹਾਂਗੇ ਪਿੰਡ ਕੁਲਾਰਾਂ ਦੀ। ਕੁਲਾਰਾਂ ਪਿੰਡ ਦੇ ਵਿੱਚ ਪਾਲਾ ਬਾਬਾ ਜੀ ਦੇ ਦਰਬਾਰ ਕਿੱਦਾਂ ਪਹੁੰਚਿਆ ਜਾ ਸਕਦਾ? ਦੋਸਤੋ, ਤਿੰਨ ਸ਼ਹਿਰ ਨੇੜੇ ਪੈਂਦੇ ਨੇਗੇ। ਤਿੰਨੇ ਸ਼ਹਿਰਾਂ ਦੀ ਲੋਕੇਸ਼ਨ ਹੈ ਜਿਹੜੀ ਤੁਹਾਨੂੰ ਮੈਂ ਦੱਸ ਦਿੰਨਾਗਾ। ਜੇਕਰ ਤੁਸੀਂ ਸਭ ਤੋਂ ਪਹਿਲਾਂ ਤਾਂ ਗੱਲ ਕਰੀਏ ਆਪਾਂ ਸਮਾਣਾ ਸ਼ਹਿਰ ਦੀ, ਜੇ ਤੁਸੀਂ ਸਮਾਣੇ ਵਾਲੀ ਸਾਈਡ ਹਰਿਆਣੇ ਕੰਨੀਓ ਤੁਸੀਂ ਆ ਰਹੇ ਹੋਗੇ, ਤੁਹਾਨੂੰ ਸਭ ਤੋਂ ਪਹਿਲਾਂ ਆਉਂਦਾਗਾ ਸਮਾਣਾ। ਸਮਾਣੇ ਸ਼ਹਿਰ ਤੋਂ ਕੁਲਾਰਾਂ ਪਿੰਡ ਹੈਗਾ ਦੋਸਤੋ 10 ਕਿਲੋਮੀਟਰ। ਸਮਾਣਾ ਤੋਂ ਕੁਲਾਰਾਂ 10 ਕਿਲੋਮੀਟਰ ਹੈਗਾ। ਮੈਪ ਦੇ ਥਰੂ ਤੁਸੀਂ ਲੋਕੇਸ਼ਨ ਲਾ ਕੇ ਆ ਸਕਦੇ ਹੋਗੇ। ਜੇਕਰ ਤੁਸੀਂ ਦੋਸਤੋ ਆ ਰਹੇ ਹੋ ਕੋਈ ਅੰਮ੍ਰਿਤਸਰ ਸਾਈਡ, ਕੋਈ ਜਲੰਧਰ ਸਾਈਡ, ਕੋਈ ਚੰਡੀਗੜ੍ਹ ਸਾਈਡ ਤੋਂ ਜਾਂ ਪਟਿਆਲਾ ਸਾਈਡ ਤੋਂ, ਉਹਨਾਂ ਨੂੰ ਦੋਸਤੋ ਪਹੁੰਚਣਾ ਪਊਗਾ ਸ਼ਹਿਰ ਭਵਾਨੀਗੜ੍ਹ। ਤੇ ਜੇਕਰ ਦੋਸਤੋ ਤੁਸੀਂ ਆ ਰਹੇ ਹੋ ਮਾਨਸਾ ਸਾਈਡ ਕੰਨੀਓ, ਸਰਸਾ ਸਾਈਡ ਕੰਨੀਓ, ਤਾਂ ਤੁਹਾਨੂੰ ਦੋਸਤੋ ਸਹੀ ਪਵੇਗਾ ਰਸਤਾ ਕੁਲਾਰਾਂ ਪਿੰਡ ਪਹੁੰਚਣ ਦੇ ਲਈ ਦਿੜਬਾ। ਦਿੜਬੇ ਤੋਂ ਦੋਸਤੋ ਤੁਹਾਨੂੰ ਸਿਰਫ ਪਵੇਗਾ 19 ਕਿਲੋਮੀਟਰ। ਦਿੜਬੇ ਤੋਂ 19 ਕਿਲੋਮੀਟਰ ਪੈਣਾਗਾ। ਸਮਾਣਾ ਸ਼ਹਿਰ ਜੇਕਰ ਹਰਿਆਣਾ ਸਾਈਡ ਤੋਂ ਤੁਸੀਂ ਆ ਰਹੇ ਹੋਗੇ, ਦਿੱਲੀ ਸਾਈਡ ਕੰਨੀ ਦੀ ਆ ਰਹੇ ਹੋਗੇ, ਤਾਂ ਤੁਹਾਨੂੰ ਸਮਾਣੇ ਤੋਂ ਪਵੇਗਾ 9 ਕਿਲੋਮੀਟਰ। ਤੇ ਜੇਕਰ ਦੋਸਤੋ ਤੁਸੀਂ ਆ ਰਹੇ ਹੋਗੇ ਬਠਿੰਡਾ, ਬਰਨਾਲਾ, ਬਾਜਾ ਭਗਤਾ, ਇਧਰਲੀ ਸਾਈਡ ਦੇ ਸਾਰੇ ਪਿੰਡਾਂ ਚੋਂ ਕਿਤੋਂ ਵੀ ਤੁਸੀਂ ਆਉਣਾ ਕਰਨਾਗਾ, ਚਾਹੇ ਸੰਗਰੂਰ ਤੋਂ, ਤਾਂ ਆਪਣੇ ਲਈ ਦੋਸਤੋ ਜਿਹੜਾ ਨੇੜੇ ਪਊਗਾ, ਆਪਾਂ ਨੂੰ ਜਾਣਾ ਪਊਗਾ ਸਭ ਤੋਂ ਪਹਿਲਾਂ ਭਵਾਨੀਗੜ੍ਹ। ਭਵਾਨੀਗੜ੍ਹ ਤੋਂ ਕੁਲਾਰਾਂ 20 ਕਿਲੋਮੀਟਰ ਦਾ ਰਸਤਾ ਗਾ, ਸਿੱਧਾ ਰਸਤਾ ਗਾ, ਕੋਈ ਵਿੰਗ ਬਾਲ ਨਹੀਂ ਹੈਗੇ। ਹੁਣ ਇਹ ਜਾਣਾ ਕਿੱਧਰ ਕਿੱਧਰ ਦੀ ਹੈਗਾ ਉਹ ਆਪਾਂ ਕਲੀਅਰ ਕਰ ਦਈਏ। ਤੁਸੀਂ ਮੇਰਾ ਬਲੌਗ ਆ ਜਿਹੜਾ ਉਹ ਦੇਖ ਰਹੇ ਹੋਗੇ ਤੇ ਪਹਿਲਾਂ ਵੀ ਤੁਸੀਂ ਦੇਖਿਆ ਕਰਿਆ ਹੋਵੇਗਾ, ਉਹਦੇ ਵਿੱਚ ਆਪਾਂ ਤੁਹਾਨੂੰ ਸਾਰਾ ਦਿਖਾਵਾਂਗੇ। ਇਹਦੇ ਲਈ ਦੋ ਚੀਜ਼ਾਂ ਹੋਰ ਜ਼ਰੂਰੀ ਨੇ ਜਿਹੜੀਆਂ ਕੁਲਾਰਾਂ ਪਿੰਡ ਬਾਬਾ ਜੀ ਕੋਲ ਪਹੁੰਚਣ ਤੋਂ ਪਹਿਲਾਂ ਇਹ ਦੋ ਚੀਜ਼ਾਂ ਨੇ ਜਿਹੜੀਆਂ ਇਹ ਜ਼ਰੂਰ ਨੋਟ ਕਰ ਲਓ, ਫੇਰ ਹੀ ਜਾਣ ਦਾ ਫਾਇਦਾ ਜੇਕਰ ਇਹਨਾਂ ਬਾਰੇ ਆਪਾਂ ਨੂੰ ਕੁਝ ਪਤਾ ਹੋਵੇ। ਨੰਬਰ 1 ਤੇ ਪਹਿਲਾਂ ਤਾਂ ਮੈਂ ਇਹ ਗੱਲ ਦੱਸਦਾ ਵੀ ਮੈਨੂੰ ਇਹ ਚੀਜ਼ ਤੇ ਵੀ ਕਾਫੀ ਭਰਾਵਾਂ ਦੇ ਫੋਨ ਮੈਸੇਜ ਆਏ ਸੀ ਵੀ ਬਾਈ ਜੀ ਕਣ ਕੀ ਹੁੰਦੇ ਨੇਗੇ, ਵੀ ਬਾਬਾ ਜੋ ਚੌਂਕੀ ਜਦੋਂ ਲੱਗੀ ਹੁੰਦੀ ਆ, ਪਾਉਣ ਲੱਗੀ ਹੁੰਦੀ ਹੈਗੀ, ਕਣਾਂ ਦੀ ਗੱਲ ਕਰਦਾਗਾ, ਆਵਾਜ਼ ਦਿੰਦਾਗਾ ਵੀ ਫਲਾਨੇ ਬੰਦੇ ਦੇ ਕੰਨ ਨੇ, ਖੜਾ ਹੋ ਜੇ ਭਾਈ, ਉਹ ਕਣ ਕੀ ਹੁੰਦੇ ਨੇਗੇ ਉਹ ਤੁਹਾਨੂੰ ਹੁਣ ਮੈਂ ਸਮਝਾਵਾਂ।
ਉਹ ਚੀਜ਼ ਨੂੰ ਧਿਆਨ ਤੇ ਗੌਰ ਦੇ ਨਾਲ ਸਮਝ ਲਓ। ਘਰ ਦੇ ਵਿੱਚੋਂ ਜਦੋਂ ਵੀ ਆਪਾਂ ਆਉਣਾ ਕਰਨਾਗਾ ਬਾਬਾ ਜੀ ਨੂੰ ਮਿਲਣ ਦੇ ਲਈ, ਤਾਂ ਦੋ ਕੰਨ ਨੇ ਜਿਹੜੇ ਤੁਸੀਂ ਜ਼ਰੂਰੀ ਲੈ ਕੇ ਆਉਣੇ ਨੇਗੇ। ਨੰਬਰ 1 ਤੇ ਪੈਸੇ ਚਹਾ ਕੇ ਪੂਰੇ ਘਰ ਦੇ ਵਿੱਚ ਦੀ, ਜਿੰਨਾ ਆਪਣਾ ਘਰ ਦਾ ਏਰੀਆ ਹੈਗਾ ਉਹਦੇ ਵਿੱਚ ਦੀ ਹਨਾ, ਸਾਰੇ ਕਮਰਿਆਂ ਦੇ ਵਿੱਚ ਦੀ ਹੁੰਦੇ ਹੋਏ ਆਪਣੇ ਪੂਰੇ ਫੈਮਿਲੀ ਦੇ ਜਿੰਨੇ ਤੁਹਾਡੇ ਮੈਂਬਰ ਨੇ ਸਾਰਿਆਂ ਦੇ ਸਿਰ ਦੇ ਉੱਪਰ ਦੀ ਇੱਕ ਦਾ ਕਣ ਆ ਗਏ ਜਿਹੜੇ ਪੈਸੇ 20, 50, 100 ਜਿੰਨਾ ਤੁਹਾਡਾ ਦਿਲ ਕਰਦਾ ਉਹਨੇ ਚਹਾ ਕੇ ਲੈ ਕੇ ਆ ਸਕਦੇ। ਨੰਬਰ 2 ਤੇ ਕਣਕ। ਕਣਕ ਤੁਸੀਂ ਕਿੰਨੀ ਕੁ ਲੈਣੀ ਆ ਉਹ ਵੀ ਤੁਹਾਡੀ ਇੱਛਾ ਗਈ, ਸਰਦਾ ਗਈ, ਜਿੰਨੀ ਮਰਜ਼ੀ ਲੈ ਕੇ ਜਾ ਸਕਦੇ ਹੋ, ਚਾਹੇ ਕੌਲੀ ਲੈ ਲਓ, ਚਾਹੇ ਬਾਟੀ ਲੈ ਲਓ, ਚਾਹੇ ਕਿਲੋ ਲੈ ਲਓ, ਚਾਹੇ 2 ਕਿਲੋ ਲੈ ਲਓ, ਚਾਹੇ 5 ਕਿਲੋ ਚੱਕ ਲਓ। ਕਣਕ ਵੀ ਸੇਮ ਉਦਾਂ ਹੀ ਸਾਰੇ ਘਰ ਦੇ ਵਿੱਚ ਦੀ ਸਾਰੇ ਫੈਮਿਲੀ ਮੈਂਬਰਾਂ ਦੇ ਸਿਰ ਦੇ ਉੱਤੋਂ ਦੀ ਚਹਾ ਕੇ ਇਹ ਤੁਸੀਂ ਲੈ ਕੇ ਆਉਣੀ ਹੈਗੀ। ਇਹ ਸਭ ਤੋਂ ਜ਼ਰੂਰੀ ਹੈ, ਜਿਹਦੇ ਨਾਲ ਕਿ ਬਾਬਾ ਤੁਹਾਡਾ ਘਰ ਦਾ ਮਿੰਟਾਂ ਦੇ ਵਿੱਚ ਹੀ ਤੁਹਾਨੂੰ ਦੱਸ ਦੂਗਾ ਵੀ ਤੁਹਾਡੇ ਘਰ ਕਿੰਨੇ ਚਮਚੇ, ਕਿੰਨੀਆਂ ਕੌਲੀਆਂ, ਕਿੰਨੇ ਗਲਾਸ ਪਏ ਨੇਗੇ। ਇਹ ਰੀਅਲ ਗੱਲ ਆ, ਨਾ ਕਿ ਇਹ ਕੋਈ ਦੋਸਤੋ ਕੋਈ ਸਕ੍ਰਿਪਟਡ ਹੁੰਦੀ ਹੈਗੀ ਜਿਹੜੀ ਤੁਸੀਂ ਦੇਖ ਰਹੇ ਹੁੰਦੇ ਹੋ ਵੀਡੀਓ ਦੇ ਵਿੱਚ ਵੀ ਬਾਬਾ ਇਦਾਂ ਕਿਵੇਂ ਦੱਸ ਦਿੰਦਾ ਸਾਰਾ ਕੁਝ। ਕਾਫੀ ਕਮੈਂਟਾਂ ਦੇ ਵਿੱਚ ਵੀ ਕਹਿੰਦੇ ਨੇ ਵੀ ਇਹ ਬਕਵਾਸ ਆ ਜੀ ਹਨਾ, ਇਹ ਪਖੰਡੀ ਨੇਗੇ, ਇਹ ਫਲਾਨਾ, ਇਹ ਧਿਉਂਕਾ। ਜਿੰਨਾ ਚਿਰ ਆਪਾਂ ਕਿਸੇ ਦੇ ਕੋਲੇ ਬਾਈ ਜਾਂਦੇ ਨਹੀਂ, ਓਨਾ ਚਿਰ ਆਪਾਂ ਨੂੰ ਕੁਝ ਕਿਸੇ ਚੀਜ਼ ਬਾਰੇ ਨਹੀਂ ਪਤਾ ਹਨਾ। ਜਾ ਕੇ ਦੇਖੋ, ਅਜਮਾ ਕੇ ਦੇਖੋ। ਤੇ ਫਿਰ ਹੁਣ ਨੰਬਰ 2 ਤੇ 1 ਨੰਬਰ ਤੇ ਤੁਸੀਂ ਕਣਾਂ ਬਾਰੇ ਦਾ ਦੋਸਤੋ ਕਰ ਲਈ ਗੱਲ ਨੋਟ ਵੀ ਕਣ ਕੀ ਚੀਜ਼ ਆ, ਕਾਹਦੇ ਕਣ ਲੈ ਕੇ ਜਾਣੇ ਨੇ ਹਨਾ, ਪੈਸੇ ਤੇ ਕਣਕ। ਹੁਣ ਨੰਬਰ 2 ਤੇ ਪੈਨ ਕਾਪੀ ਦੇ ਨਾਲ ਲਿਖੋ, ਇਹ ਵੀ ਮੇਨ ਤੇ ਜ਼ਰੂਰੀ ਗੱਲ ਹੈਗੀ। ਸਮਾਂ ਜਿਹੜਾ ਬਾਬਾ ਜੀ ਦਾ ਉਹ ਹਫਤੇ ਦੇ 2 ਦਿਨ ਰੱਖੇ ਪਏ ਨੇ ਬਾਈ ਜੀ, ਬੁੱਧਵਾਰ ਤੇ ਵੀਰਵਾਰ, 2 ਦਿਨ ਹੀ ਬਾਬਾ ਮਿਲਦਾਗਾ। 2 ਦਿਨ ਹੁਣ ਜਿਹੜਾ ਸਮਾਂ ਬਾਬਾ ਜੀ ਨੇ ਰੱਖਿਆ ਹੋਇਆ ਹੈਗਾ, ਬੁੱਧਵਾਰ ਨੂੰ ਵੀ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ, ਤੇ ਵੀਰਵਾਰ ਨੂੰ ਵੀ ਇਹੀ ਸੇਮ ਸਮਾਂ ਗਾ, ਵੀਰਵਾਰ ਨੂੰ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ। ਰਾਤ ਦੀ ਚੌਂਕੀ ਹੁਣ ਬਿਲਕੁਲ ਨਹੀਂ ਲੱਗਦੀ ਹੈਗੀ। ਰਾਤ ਦਾ ਦੀਵਾਨ, ਰਾਤ ਦੀ ਚੌਂਕੀ ਜਿਹੜੀ ਲੱਗੂਗੀ 26 ਜਨਵਰੀ ਨੂੰ ਲੱਗੂਗੀ। ਕਿੱਥੇ ਲੱਗੂਗੀ ਉਹ ਸਾਰੀ ਪ੍ਰੋਪਰ ਤੁਹਾਨੂੰ ਲੋਕੇਸ਼ਨ, ਪ੍ਰੋਪਰ ਐਡਰੈਸ ਆ ਜਿਹੜਾ ਤੁਹਾਨੂੰ ਸਾਰਾ ਦੱਸਾਂਗੇ ਉਦੋਂ। ਬਹੁਤ ਵੱਡਾ ਦੀਵਾਨ ਆ ਜਿਹੜਾ ਉਹ ਲੱਗੂਗਾ ਤੇ ਉਹਦੇ ਵਿੱਚ ਵੀ ਹਾਜ਼ਰੀ ਹੈ ਜਿਹੜੀ ਤੁਸੀਂ ਹੁੰਮ ਹੁਮਾ ਕੇ ਤੁਸੀਂ ਉਹ ਉੱਥੇ ਵੀ ਹਾਜ਼ਰੀ ਹੈ ਜਿਹੜੀ ਆਪਣੀ ਜ਼ਰੂਰ ਲਾਉਣੀ ਹੈ। ਇਹ ਚੀਜ਼ਾਂ ਨੋਟ ਕਰ ਲਈਆਂ ਦੋਸਤੋ ਵੀ ਜਦੋਂ ਵੀ ਆਉਣਾ ਤੁਸੀਂ ਮਿਲਣਾ ਕਰਨਾ, ਹੋਰ ਕਿਸੇ ਦਿਨ ਨਹੀਂ ਬਾਬਾ ਜੀ ਮਿਲਦੇ, ਹਫਤੇ ਦੇ 2 ਦਿਨ ਹੀ ਨੇ, ਬੁੱਧਵਾਰ ਤੇ ਵੀਰਵਾਰ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ। ਹੁਣ ਨੰਬਰ 3 ਤੇ ਗੱਲ ਆ ਜਾਂਦੀ ਹੈ ਟੋਕਨਾਂ ਦੀ ਵੀ ਟੋਕਨ ਕੀ ਨੇ, ਟੋਕਨ ਕਿਵੇਂ ਮਿਲਣਗੇ, ਕੀ ਗੱਲਬਾਤ ਆ ਟੋਕਨਾਂ ਦੀ ਉੱਥੇ। ਉਹ ਗੱਲਬਾਤ ਇਹ ਆ ਦੋਸਤੋ, ਦਿਨ ਦੇ ਵਿੱਚ ਬਾਬਾ ਜੀ 500 ਬੰਦੇ ਦੇ ਨਾਲ ਗੱਲਬਾਤ ਆ ਜਿਹੜੀ ਉਹ ਇੱਕ ਸੈਪਰੇਟ ਕਹਿ ਲਈਏ ਆਪਾਂ ਹਨਾ, ਵੀ ਇਕੱਲੇ ਜਾਣੇ ਦੇ ਨਾਲ ਗੱਲ ਕਰਨੀ। ਬਾਬਾ ਜੀ ਆਪਣੇ ਦਰਬਾਰ ਦੇ ਵਿੱਚ ਬੈਠੇ ਹੁੰਦੇ ਨੇਗੇ, ਉੱਥੇ ਇਕੱਲੇ ਬਾਬਾ ਜੀ ਹੋਣਗੇ ਜਿਨ੍ਹਾਂ ਨਾਲ ਤੁਹਾਡੀ ਗੱਲਬਾਤ ਹੋਊਗੀ। ਉੱਥੇ ਤੁਸੀਂ ਆਪਦੀ ਕਿਸੇ ਵੀ ਤਰ੍ਹਾਂ ਦੀ ਗੱਲਬਾਤ ਆ ਜਿਹੜੀ ਉੱਥੇ ਤੁਸੀਂ ਸਾਰੀ ਆਪਦੀ ਰੱਖ ਸਕਦੇ ਹੋਗੇ। 500 ਟੋਕਨ ਆ ਜਿਹੜਾ ਉਹ ਲੱਗਦਾ ਡੇਲੀ ਦਾ ਤੇ 500 ਬੰਦੇ ਦੇ ਨਾਲ ਹੀ ਜਿਹੜਾ ਇਹ ਗੱਲਬਾਤ ਆ ਉਹ ਹੁੰਦੀ ਹੈਗੀ। ਉਹ ਟੋਕਨਾਂ ਦਾ ਕੀ ਹੁੰਦਾ ਹੈਗਾ, ਸਵੇਰੇ ਸਦਿਆਂ ਤੁਸੀਂ 8 ਵਜੇ ਤੋਂ ਪਹਿਲਾਂ ਪਹਿਲਾਂ ਪਹੁੰਚ ਕੇ ਆਪਣਾ ਰਜਿਸਟਰ ਦੇ ਵਿੱਚ ਨਾਮ ਆ ਜਿਹੜਾ ਉਹ ਲਿਖਾਉਣਾਗਾ ਤੇ ਉੱਥੇ ਤੁਹਾਡਾ ਨੰਬਰ ਲੱਗ ਜੂਗਾ ਵੀ ਤੁਸੀਂ 10ਵੇਂ ਨੰਬਰ ਆ, ਤੁਹਾਡਾ 12ਵਾਂ ਨੰਬਰ ਆ, ਤੁਹਾਡਾ 15ਵਾਂ, ਤੁਹਾਡਾ 50ਵਾਂ, ਤੁਹਾਡਾ 250, ਤੁਹਾਡਾ 300 ਨੰਬਰ ਹਨਾ, ਇਹ ਨੰਬਰ ਲੱਗ ਜਾਂਦਾ ਹੁੰਦਾ। ਜਦੋਂ ਕਿ ਤੁਸੀਂ ਦਰਬਾਰ ਦੇ ਵਿੱਚ ਬੈਠੇ ਹੋਵੋਗੇ, ਠੀਕ ਹੈ, ਉੱਥੋਂ ਦੇ ਜਿਹੜੇ ਸੇਵਾਦਾਰ ਨੇ, ਪ੍ਰਬੰਧਕ ਨੇ, ਉਹ ਤੁਹਾਨੂੰ ਅਨਾਉਂਸਿੰਗ ਕਰਨਗੇ ਮਾਈਕ ਦੇ ਵਿੱਚ ਵੀ ਭਾਈ ਫਲਾਨੇ ਫਲਾਨੇ ਟੋਕਨ ਵਾਲੇ ਫਲਾਨੇ ਫਲਾਨੇ ਨਾਂ ਦੇ ਬੰਦੇ ਅੱਗੇ ਆ ਜਾਣ ਬਾਬਾ ਜੀ ਨੂੰ ਮਿਲਣ ਦੇ ਲਈ। ਇਹ ਆ ਦੋਸਤੋ ਸਭ ਤੋਂ ਵਧੀਆ ਸੈਪਰੇਟ ਬਣਾਈ ਗਈ ਟੋਕਨਾਂ ਦੀ ਵੀ ਜਿਹੜੀ ਲੜੀ ਹੈਗੀ ਉਹ ਸਹੀ ਚੱਲੀ ਜਾਵੇ, ਕਿਸੇ ਦੀ ਕੋਈ ਤਰਾਜਬਾਗੀ ਨਾ ਹੋਵੇ ਵੀ ਯਾਰ ਮੈਂ ਪਹਿਲਾਂ ਆਇਆ ਸੀਗਾ, ਠੀਕ ਆ, ਮੇਰੇ ਨਾਲੋਂ ਮਗਰੋਂ ਆਇਆ ਹੋਇਆ ਬੰਦਾ ਬਾਬਾ ਜੀ ਨੂੰ ਪਹਿਲਾਂ ਮਿਲ ਕੇ ਚਲਾ ਗਿਆ। ਇਹ ਧਿਆਨ ਰੱਖਣਾ ਵੀ ਸਵੇਰੇ 8 ਵਜੇ ਤੋਂ ਪਹਿਲਾਂ ਪਹਿਲਾਂ ਪਹੁੰਚ ਕੇ ਆਪਣੀ ਵਾਰੀ ਆ ਜਿਹੜੀ ਉਹ ਮੱਲ ਲੈਣੀ ਹੈਗੀ, ਠੀਕ ਆ। ਲਾਈਨ ਦੇ ਵਿੱਚ ਜਾ ਕੇ ਲੱਗ ਜਾਣਾਗਾ, ਹੈਗਾ ਤਾਂ ਬੈਠਣਾ ਹੀ ਆ ਉੱਥੇ, ਮਤਲਬ ਕਿ ਲੜੀਵਾਰ ਤੁਹਾਡਾ ਨੰਬਰ ਆ ਜਿਹੜਾ ਉੱਥੇ ਉਹ ਲੱਗ ਜੂਗਾ। ਇਹ ਤਿੰਨੇ ਚੀਜ਼ਾਂ ਕਰ ਲਈਆਂ ਨੋਟ ਦੋਸਤੋ ਤੁਸੀਂ। ਹੁਣ main location, bus, car, truck, motorcycle ਤੇ ਟ੍ਰੇਨ, ਇਹ ਸਾਰੀਆਂ ਚੀਜ਼ਾਂ ਦਾ ਤੁਹਾਨੂੰ ਰਸਤਾ ਜਿਹੜਾ ਉਹ ਮੈਂ ਹੁਣ ਤੁਹਾਨੂੰ ਕਲੀਅਰ ਕਰਾਉਣ ਲੱਗਿਆਗਾ। ਇਹ ਚੀਜ਼ ਨੂੰ ਨੋਟ ਕਰ ਲਿਓ। ਬਾਰ-ਬਾਰ ਮੈਸੇਜ ਕਰ ਰਹੋਗੇ, ਬਾਈ ਜੀ ਕਰੰਟ ਲੋਕੇਸ਼ਨ ਭੇਜ ਦਿਓ, ਬਾਈ ਜੀ ਐਡਰੈਸ ਦੱਸ ਦਿਓ। ਹੁਣ ਪ੍ਰੋਪਰ ਇਸ ਵੀਡੀਓ ਦੇ ਵਿੱਚ ਐਡਰੈਸ ਆ ਜਿਹੜਾ, ਇਹ ਵੀਡੀਓ ਨੂੰ ਤੁਸੀਂ ਸ਼ੇਅਰ ਕਰਕੇ ਰੱਖ ਲਵੋ, ਤੁਹਾਨੂੰ ਜਿਹੜਾ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਹੋਵੇ, ਆਸਾਨੀ ਦੇ ਨਾਲ ਤੁਸੀਂ ਪਹੁੰਚ ਸਕੋ। ਹੁਣ ਤੁਹਾਨੂੰ ਦੱਸਦੇ ਹਾਂ ਆਪਾਂ ਮੇਨ ਰਸਤਾ। ਸਭ ਤੋਂ ਪਹਿਲਾਂ ਜਿਹੜੇ ਵੀ ਕਿਸੇ ਭਰਾ ਨੇ ਬਠਿੰਡਾ ਸਾਈਡ ਹੋ ਕੇ ਆਉਣਾ, ਅੰਮ੍ਰਿਤਸਰ ਤੋਂ ਆਉਣਾਗਾ, ਚੰਡੀਗੜ੍ਹ ਤੋਂ ਆਉਣਾਗਾ, ਪਟਿਆਲੇ ਤੋਂ ਆਉਣਾਗਾ, ਉਹਨਾਂ ਨੇ ਕਿੱਧਰ ਦੀ ਆਉਣਾਗਾ ਬਾਈ ਜੀ? ਭਵਾਨੀਗੜ੍ਹ ਦੇ ਵਿੱਚ ਦੀ। ਭਵਾਨੀਗੜ੍ਹ ਦੇ ਵਿੱਚੋਂ ਤੁਸੀਂ ਐ ਦੇਖੋ, ਮੈਂ ਤੁਹਾਨੂੰ ਕੁਝ ਬਲੌਗਿੰਗ ਹੈ ਜਿਹੜੀ ਪਹਿਲਾਂ ਸਾਡੀ ਸ਼ੂਟ ਕੀਤੀ ਵੀ ਉਹ ਦਿਖਾਉਣਾਗਾ। ਜਿਹਦਾ ਤੁਸੀਂ ਬਠਿੰਡੇ ਸਾਈਡ ਕੰਨੀਓ ਆ ਰਹੇ ਹੋਗੇ ਤਾਂ ਸਾਰਾ ਸ਼ਹਿਰ ਭਵਾਨੀਗੜ੍ਹ ਕ੍ਰਾਸ ਕਰਕੇ ਤੁਸੀਂ 2 ਨੰਬਰ ਪੁਲ ਦੇ ਨੀਚੇ ਦੀ ਹੋਣਾਗਾ, ਨਾ ਕਿ ਪੁਲ ਦੇ ਉੱਪਰ ਦੀ। ਪੁਲ ਦੇ ਨੀਚੇ ਦੀ ਹੁੰਦੇ ਹੋਏ ਜਿਹੜੇ ਦਾ ਆਉਣਗੇ ਭਰਾ ਬਠਿੰਡਾ ਸਾਈਡ ਕੰਨੀਓ ਹੋ ਕੇ, ਸੰਗਰੂਰ ਸਾਈਡ ਕੰਨੀਓ ਹੋ ਕੇ ਹਨਾ, ਜਾਂ ਅੰਮ੍ਰਿਤਸਰ ਸਾਈਡ ਕੰਨੀਓ ਹੋ ਕੇ ਆਉਣਗੇ, ਉਹਨਾਂ ਨੇ ਮੁੜਨਾਗਾ ਡਰਾਈਵਰ ਸਾਈਡ। ਡਰਾਈਵਰ ਸਾਈਡ ਉਹਨਾਂ ਨੇ, ਚਾਹੇ ਉਹਨਾਂ ਕੋਲੇ ਗੱਡੀ ਆ, ਚਾਹੇ ਮੋਟਰਸਾਈਕਲ ਆ, ਚਾਹੇ ਕਾਰ ਆ, ਚਾਹੇ ਬੱਸ ਹੈਗਾ, ਠੀਕ ਆ, ਉਹਨਾਂ ਨੇ ਮੁੜਨਾ ਡਰਾਈਵਰ ਸਾਈਡ। ਡਰਾਈਵਰ ਸਾਈਡ ਸਿੱਧਾ ਰੋਡ ਸਮਾਣੇ ਵਾਲਾ ਮੁੜਨਾ ਦੋਸਤੋ। ਸਮਾਣਾ ਰੋਡ ਬਿਲਕੁਲ ਸਿੱਧਾ ਤੁਹਾਨੂੰ ਮਿਲੇਗਾ ਤੇ ਉਹਦੇ ਉੱਪਰ ਕਾਫੀ ਪਿੰਡ ਆਉਣਗੇ ਤੇ ਧਿਆਨ ਰੱਖਣਾਗਾ ਕਿ ਉੱਥੋਂ ਤੁਹਾਡੀ ਲੋਕੇਸ਼ਨ ਆ ਜਿਹੜੀ 20 ਕਿਲੋਮੀਟਰ ਦੀ ਹੈਗੀ ਸਿਰਫ ਬਾਬਾ ਜੀ ਦੇ ਪਿੰਡ ਦੀ। ਬੰਮਣਾ ਪਿੰਡ ਤੋਂ ਆਪਾਂ ਤੁਸੀਂ ਦੇਖ ਸਕਦੇ ਹੋ ਵੀ ਸਾਰਾ ਰੋਡ ਤੈਅ ਕਰਕੇ ਬੰਮਣਾ ਪਿੰਡ ਤੋਂ ਆਪਾਂ ਮੁੜਨਾਗਾ ਪਿੰਡ ਕੁਲਾਰਾਂ ਨੂੰ। ਸਿੰਗਲ ਤੇ ਲਿੰਕ ਰੋਡ ਜਾਊਗਾ, ਬੰਮਣਾ ਪਿੰਡ ਤੋਂ ਕੁਲਾਰਾਂ ਨੂੰ ਲਿੰਕ ਰੋਡ ਹੁੰਦੇ ਹੋਏ ਜਾਣਾਗਾ ਆਪਾਂ। ਕੁਲਾਰਾਂ ਪਿੰਡ ਦੇ ਵਿੱਚ ਜਦੋਂ ਵੀ ਆਪਾਂ ਐਂਟਰ ਹੋਵਾਂਗੇ, ਫਿਰਨੀ ਫਿਰਨੀ ਹੀ ਐਂਟਰ ਹੋਣਾਗਾ। ਜਦੋਂ ਕੁਲਾਰਾਂ ਪਿੰਡ ਦੇ ਵਿੱਚ ਤੁਸੀਂ ਬਾਗੇ, ਠੀਕ ਆ, ਐਂਟਰ ਹੋਗੇ ਤਾਂ ਉੱਥੋਂ ਤੁਸੀਂ ਦੋਸਤੋ ਟਰਨ ਮਾਰਨੀ ਹੈਗੀ ਕਨੈਕਟਰ ਸਾਈਡ, ਮਤਲਬ ਕਿ ਡਰਾਈਵਰ ਸਾਈਡ ਦੀ ਇਧਰਲੇ ਪਾਸੇ ਵਾਲੀ, ਤਾਂ ਰਾਈਟ ਸਾਈਡ ਨਹੀਂ ਮੁੜਨਾ, ਲੈਫਟ ਸਾਈਡ ਮੁੜਨਾ। ਕਨੈਕਟਰ ਸਾਈਡ ਲੈਫਟ ਸਾਈਡ ਤੁਸੀਂ ਟਰਨ ਮਾਰਨੀ ਆ ਤਾਂ ਉਹ ਫਿਰਨੀ ਫਿਰਨੀ ਜਾਣਾ, ਤੁਸੀਂ ਕਿਸੇ ਨੂੰ ਪੁੱਛਣ ਦੀ ਜ਼ਰੂਰਤ ਨਹੀਂ ਹੈਗੀ। ਤੁਹਾਡੀ ਮੇਨ ਲੋਕੇਸ਼ਨ ਹੈ ਜਿਹੜੀ, ਉੱਥੇ ਜਾ ਕੇ ਤੁਹਾਨੂੰ ਵਾਟਰ ਬਾਕਸ ਆ ਜਿਹੜਾ ਮਿਲੂਗਾ। ਵਾਟਰ ਬਾਕਸ ਦੇ ਕੋਲ ਗੱਡੀਆਂ ਦੀ ਪਾਰਕਿੰਗ ਖੜਾਉਣ ਦੇ ਲਈ ਜਗ੍ਹਾ ਬਣੀ ਵੀ ਹੈਗੀ ਤੇ ਉੱਥੇ ਨਾਲ ਹੀ ਸਿੱਧੀ ਗਲੀ ਗੁਰੂ ਘਰ ਵਾਲੀ ਜਿਹੜੀ ਜਾਂਦੀ ਹੈਗੀ, ਉਹ ਬਾਬਾ ਜੀ ਦੇ ਘਰ ਨੂੰ ਹੀ ਜਾਂਦੀ ਹੈ, ਜਿੱਥੇ ਦਰਬਾਰ ਬਣਿਆ ਹੋਇਆ ਹੈਗਾ। ਉਹ ਗਲੀ ਤੁਸੀਂ ਜਦੋਂ ਐਂਟਰ ਹੋਗੇ, ਸਭ ਤੋਂ ਪਹਿਲੀ ਗਲੀ ਜਿਹੜੀ ਲੈਫਟ ਸਾਈਡ ਆਊਗੀ, ਤਾਂ ਉਸ ਗਲੀ ਦੇ ਵਿੱਚ ਜਦੋਂ ਤੁਸੀਂ ਐਂਟਰ ਹੋਗੇ ਤਾਂ ਸਾਹਮਣੇ ਤੁਹਾਨੂੰ ਬਹੁਤ ਵੱਡੀ ਇੱਕ ਕੋਠੀ ਹੈ, ਬਿਲਡਿੰਗ ਆ ਜਿਹੜੀ, ਉਹ ਤੁਹਾਨੂੰ ਨਜ਼ਰ ਆਵੇਗੀ। ਫਸਟ ਫਲੋਰ ਤੇ, ਪਹਿਲੇ ਫਲੋਰ ਤੇ ਬਾਬਾ ਜੀ ਦੀ ਆਪਦੀ ਰਿਹਾਇਸ਼ ਆ ਤੇ ਉੱਪਰ ਬਣਿਆ ਹੋਇਆ ਸਾਰਾ ਦਰਬਾਰ। ਦਰਬਾਰ ਦੀ ਵੀ ਤੁਹਾਨੂੰ ਉੱਪਰ ਸਾਰੀ ਆਪਾਂ ਵੀਡੀਓ ਆ ਜਿਹੜੀ ਤੁਹਾਨੂੰ ਦਿਖਾ ਰਹੇ ਹਾਂਗੇ ਹਨਾ। ਤੁਸੀਂ ਦੇਖ ਰਹੇ ਹੋਗੇ ਵੀ ਉੱਪਰ ਦਰਬਾਰ ਬਣਿਆ ਗਿਆ, ਉੱਪਰ ਚੌਂਕੀ ਲੱਗਦੀ ਹੈਗੀ, ਉੱਪਰ ਹੀ ਪੌਣ ਲੱਗਦੀ ਹੈਗੀ, ਜਿੱਥੇ ਬਾਬਾ ਜੀ ਨੂੰ ਤੁਸੀਂ ਮਿਲਣਾ ਕਰਨਾਗਾ, ਜਿੱਥੋਂ ਤੁਸੀਂ ਜਾ ਕੇ ਟੋਕਨ ਲੈਣੇ ਨੇਗੇ, ਆਪਣਾ ਨੰਬਰ ਦਾ ਨਾਂ ਦਰਜ ਕਰਾਉਣਾਗਾ, ਉਹ ਤੁਹਾਨੂੰ ਉੱਪਰ ਪੌੜੀਆਂ ਚੜ੍ਹ ਕੇ ਸਿੱਧਾ ਉੱਪਰ ਜਾ ਕੇ, ਜਿੱਥੇ ਤੁਸੀਂ ਦੇਖੋ ਕਈ ਭਰਾ ਕਹਿ ਦਿੰਦੇ ਨੇ ਬਾਬਾ ਜੀ ਨਾਲ ਫੋਨ ਤੇ ਗੱਲ ਕਰਨੀ ਹੈ, ਤਾਂ ਤੁਸੀਂ ਸੰਗਤ ਦੇਖਿਓ ਦੋਸਤੋ, ਜਦੋਂ ਤੁਸੀਂ ਉੱਥੇ ਪਹੁੰਚੋਗੇ ਕਿੰਨੀ ਭਾਰੀ ਮਾਤਰਾ ਦੇ ਵਿੱਚ ਉੱਥੇ ਸੰਗਤ ਆ ਜਿਹੜੀ ਪਹੁੰਚੀ ਹੁੰਦੀ ਹੈਗੀ। ਬਹੁਤ ਦੂਰੋਂ ਦੂਰੋਂ ਚੱਲ ਕੇ ਹਰਿਆਣਾ, ਪੰਜਾਬ, ਰਾਜਸਥਾਨ ਤੱਕ ਦੇ ਉੱਥੇ ਭਰਾ ਨੇ ਜਿਹੜੇ ਪਹੁੰਚਦੇ ਨੇ। ਜਿੱਦਾਂ ਕਿ ਕਹਾਵਤ ਕਹਿੰਦਾ, ਨਾਨਕ ਦੁਖੀਆ ਸਭ ਸੰਸਾਰ। ਹਰ ਇੱਕ ਨੂੰ ਪ੍ਰੋਬਲਮਾਂ ਦੇ ਵਿੱਚ ਹਰ ਇੱਕ ਇਨਸਾਨ ਘਿਰਿਆ ਪਿਆ ਹੈਗਾ ਹਨਾ, ਵੀ ਕਿਸੇ ਪਾਸਿਓਂ ਕੋਈ ਕਿਸੇ ਵੀ ਸਮੱਸਿਆ ਦਾ ਹੱਲ ਆ ਜਿਹੜਾ ਆਪਣਾ ਉਹ ਨਿਕਲ ਜਾਵੇ। ਤਾਂ ਤੁਸੀਂ ਦੇਖੋ ਵੀ ਇੱਥੇ ਸੰਗਤ ਕਿੰਨੀ ਜ਼ਿਆਦਾ ਬੈਠੀ ਹੈਗੀ ਦਰਬਾਰ ਦੇ ਵਿੱਚ। ਦੋਸਤੋ, ਲੰਗਰ ਪਾਣੀ ਦਾ ਇੱਥੇ ਪ੍ਰਬੰਧ ਫੁੱਲ ਹੁੰਦਾ ਹੈਗਾ। ਲੰਗਰ ਆ ਜਿਹੜਾ ਇੱਥੇ ਆਪ ਹੀ ਸੰਗਤ ਨੂੰ ਤਿਆਰ ਕਰਨਾ ਪੈਂਦਾ ਤੇ ਆਪ ਹੀ ਵਰਤਾਉਣਾ ਪੈਂਦਾ। ਤੇ ਸੇਵਾ ਕਹਿੰਦੇ ਇੱਥੇ ਜਾ ਕੇ ਆਪਾਂ ਕੋਈ ਸੇਵਾ ਕਰਾਂਗੇ ਹਨਾ, ਕੁਝ ਨਾ ਕੁਝ ਉੱਥੋਂ ਪ੍ਰਾਪਤ ਵੀ ਕਰ ਸਕਾਂਗੇ ਹਰ ਹੀਲੇ, ਜੇ ਆਪਾਂ ਤਨੋਂ ਮਨੋਂ ਆਪਣੀ ਸੇਵਾ ਕਰਾਂਗੇ। ਤਾਂ ਦੇਖੋ ਇੱਥੇ ਮਾਤਾਵਾਂ ਭੈਣਾਂ ਹਨਾ ਸੇਵਾ ਵੀ ਕਰ ਰਹੀਆਂ ਨੇ, ਰੋਟੀ ਆ ਜਿਹੜੀ ਉਹ ਤਿਆਰ ਕਰ ਰਹੀਆਂ ਨੇ, ਉੱਪਰ ਨਾਲ ਦੀ ਨਾਲ ਲੰਗਰ ਆ ਜਿਹੜਾ ਉਹ ਛਕਾਇਆ ਜਾ ਰਿਹਾ, ਪੰਗਤ ਦੇ ਵਿੱਚ ਬਿਠਾ ਕੇ ਸਾਰਿਆਂ ਨੂੰ ਪ੍ਰਸਾਦਾ ਜਿਹੜਾ ਉਹ ਛਕਾਇਆ ਜਾ ਰਿਹਾ ਹੈਗਾ। ਇਹ ਮੇਨ ਲੋਕੇਸ਼ਨ ਸੀਗੀ ਦੋਸਤੋ ਜਿਹੜੀ ਤੁਹਾਨੂੰ ਆਪਾਂ ਦੱਸੀ ਹੈਗੀ। ਇਹ ਤੁਸੀਂ ਜੇਕਰ ਭਵਾਨੀਗੜ੍ਹ ਤੋਂ ਆਉਣੇ ਹੋਗੇ, ਠੀਕ ਹੈ, ਬਠਿੰਡਾ ਸਾਈਡ ਹੋ ਕੇ ਤੁਹਾਨੂੰ ਸੰਗਰੂਰ ਸਾਈਡ ਕੰਨੀਓ ਹੋ ਕੇ ਤੁਹਾਨੂੰ ਭਵਾਨੀਗੜ੍ਹ ਪਹੁੰਚਣਾ ਪਊਗਾ, ਠੀਕ ਹੈ। ਜੇਕਰ ਤੁਹਾਡੇ ਕੋਲੇ ਕੋਈ ਗੱਡੀ ਹੈ, ਕੋਈ ਸਾਧਨ ਆ ਤੁਹਾਡੇ ਕੋਲੇ, ਤਾਂ ਦੋਸਤੋ ਪਟਿਆਲਾ ਸਾਈਡ ਕੰਨੀ ਨੂੰ ਤੁਸੀਂ ਸਿੱਧੇ ਜਾਂਦੇ ਹੋਏ ਸਮਾਣੇ ਵਾਲੇ ਰੋਡ ਨੂੰ ਕ੍ਰਾਸ ਕਰਨਾ ਹੈਗਾ। ਸਮਾਣਾ ਰੋਡ ਦੇ ਉੱਪਰੋਂ ਬੰਮਣਾ ਪਿੰਡ ਤੋਂ ਕੁਲਾਰਾਂ ਪਿੰਡ ਨੂੰ ਮੁੜਨਾ। ਹੁਣ ਗੱਲ ਕਰਦੇ ਆ ਜਿਹੜੀਆਂ ਭੈਣਾਂ ਨੇ, ਜਿਹੜੀਆਂ ਮਾਤਾਵਾਂ ਨੇ, ਜਿਹੜੇ ਭਰਾਵਾਂ ਨੇ ਬੱਸਾਂ ਤੇ ਆਉਣਾਗਾ। ਮੇਨ ਗੱਲ ਬੱਸਾਂ ਵਾਲਿਆਂ ਦੀ ਹੋ ਜਾਂਦੀ ਹੈ ਕਿ ਵੀ ਜਿਨ੍ਹਾਂ ਦੇ ਕੋਲੇ ਕੋਈ ਸਾਧਨ ਨਹੀਂ ਹੈਗਾ, ਜਿਹੜਿਆਂ ਨੇ ਕਿ ਭਰਾਵਾਂ ਨੇ ਟ੍ਰੇਨਾਂ ਤੇ ਆਉਣਾਗਾ, ਉਹਨਾਂ ਦੀ ਗੱਲ ਕਰਦੇ ਆਂਗੇ। ਤਾਂ ਉਹਨਾਂ ਦੇ ਲਈ ਬਾਈ ਜੀ ਤੁਹਾਨੂੰ ਜੇਕਰ ਬਠਿੰਡਾ ਸਾਈਡ ਜਾਂ ਇਧਰੋਂ ਬਰਨਾਲਾ ਸਾਈਡ ਕੰਨੀਓ ਹਨਾ ਆ ਰਹੇ ਹੋਗੇ ਤੁਸੀਂ, ਚਾਹੇ ਧੂਰੀ ਕੰਨੀਓ ਆ ਰਹੇ ਹੋਗੇ, ਤਾਂ ਤੁਹਾਨੂੰ ਦੋਸਤੋ ਮਾਤਾਵੋ ਭੈਣੋ ਭਵਾਨੀਗੜ੍ਹ ਤੋਂ ਬੱਸ ਲੈਣੀ ਪਊਗੀ। ਚਾਹੇ ਤੁਸੀਂ ਸਮਾਣੇ ਵਾਲੀ ਬੱਸ ਫੜ ਲਓ ਤਾਂ ਬੰਮਣਾ ਪਿੰਡ ਉਤਰ ਕੇ ਉੱਥੋਂ ਬੱਸ ਆ ਜਿਹੜੀ ਬਦਲਣੀ ਪਊਗੀ, ਨਹੀਂ ਤੁਹਾਨੂੰ ਭਵਾਨੀਗੜ੍ਹ ਤੋਂ ਹੀ ਕੁਲਾਰਾਂ ਪਿੰਡ ਦੀ ਬੱਸ ਆ ਜਿਹੜੀ ਉਹ ਮਿਲ ਜੂਗੀ। ਮੇਨ ਲੋਕੇਸ਼ਨ ਤੁਸੀਂ ਸਮਝ ਲਈ ਸਾਰੇ ਭਰਾਵਾਂ ਨੇ। ਜਿਹੜੇ ਭਰਾ ਆਉਣਾ ਚਾਹੁੰਦੇ ਨੇਗੇ ਮਾਨਸਾ ਕੰਨਿਓ, ਸਰਸੇ ਕੰਨਿਓ, ਤਾਂ ਉਹਨਾਂ ਨੂੰ ਦਿੜਬੇ ਤੋਂ ਪਿੰਡ ਕੁਲਾਰਾਂ ਜਿਹੜਾ ਉਹ ਨੇੜੇ ਪਊਗਾ। ਉਹਨਾਂ ਨੇ ਦਿੜਬਾ ਹੋ ਕੇ ਕੁਲਾਰਾਂ ਜਿਹੜਾ ਤੁਸੀਂ ਪਹੁੰਚ ਸਕੋਗੇ। ਜਿਹੜੇ ਕੋਈ ਦਿੱਲੀ ਸਾਈਡ ਕੰਨਿਓ ਆਉਂਦੇ ਨੇਗੇ ਭਰਾ ਹਨਾ, ਉਹਨਾਂ ਨੂੰ ਰਸਤੇ ਦੇ ਵਿੱਚ ਸਮਾਣਾ ਸ਼ਹਿਰ ਆਉਂਦਾਗਾ, ਤਾਂ ਸਮਾਣੇ ਤੋਂ ਤੁਹਾਨੂੰ ਪਊਗਾ ਸਿਰਫ ਸਾਰਾ 9.5 ਕਿਲੋਮੀਟਰ, 9 9.5 ਕਿਲੋਮੀਟਰ ਦੀ ਬਾਟ ਹੈਗੀ। ਉੱਥੋਂ ਸਿੱਧਾ ਤੁਸੀਂ ਪਿੰਡ ਕੁਲਾਰਾਂ ਪਹੁੰਚ ਸਕਦੇ ਹੋਗੇ। ਤੁਹਾਨੂੰ ਤਿੰਨੇ ਲੋਕੇਸ਼ਨਾਂ ਦੇ ਕਿਲੋਮੀਟਰ ਆ ਜਿਹੜੇ ਉਹ ਵੀ ਤੁਹਾਨੂੰ ਦੱਸਦੇ। ਭਵਾਨੀਗੜ੍ਹ ਤੋਂ 20 ਕਿਲੋਮੀਟਰ, ਦਿੜਬੇ ਤੋਂ 19 ਕਿਲੋਮੀਟਰ, ਸਮਾਣੇ ਤੋਂ 9 9.5 ਕਿਲੋਮੀਟਰ ਦੀ ਬਾਟ ਹੈਗੀ। ਇਹ ਤਿੰਨੇ ਲੋਕੇਸ਼ਨਾਂ ਮੈਪ ਤੇ ਸਰਚ ਕਰਕੇ ਤੁਸੀਂ ਕੁਲਾਰਾਂ ਪਿੰਡ ਆ ਜਿਹੜਾ ਤੁਸੀਂ ਪਹੁੰਚ ਸਕਦੇ ਹੋਗੇ। ਜਾਣਕਾਰੀ ਤੁਹਾਡੇ ਲਈ ਲੈ ਕੇ ਆਏ ਸੀਗੇ, ਕਿੱਦਾਂ ਦੀ ਲੱਗੀ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ। ਵੀਡੀਓ ਨੂੰ ਜਿੰਨਾ ਹੋ ਸਕਦਾ ਕਿ ਜ਼ਿਆਦਾ ਤੋਂ ਜ਼ਿਆਦਾ ਜਰੂਰ ਸ਼ੇਅਰ ਕਰਿਓ। ਚੈਨਲ ਬੀਬੀ ਯੂਨੀਵਰਸਿਟੀ ਨੂੰ ਦੋਸਤੋ ਕਰਿਓ ਲਾਈਕ ਐਂਡ ਫੋਲੋ। ਜੇਕਰ YouTube ਤੇ ਦੇਖੀ ਜਾਂਦੇ ਹੋ ਸਬਸਕ੍ਰਾਈਬ ਕਰ ਲਿਓ। ਜੇਕਰ ਵੀਡੀਓ ਦੇਖੀ ਜਾਂਦੇ ਹੋ ਤੁਸੀਂ ਆਪਣੀ Facebook page ਤੇ, ਤਾਂ ਦੋਸਤੋ ਕਰ ਲਿਓ ਚੈਨਲ ਨੂੰ ਫੋਲੋ। ਹਫਤੇ ਦੇ 2 ਦਿਨ ਨੇਗੇ, ਬੁੱਧਵਾਰ ਤੇ ਵੀਰਵਾਰ। ਸਮਾਂ ਜਿਹੜਾ ਰੱਖਿਆ ਗਿਆ ਹੈਗਾ 8 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਦਾਗਾ। ਰਾਤ ਦੀ ਚੌਂਕੀ ਬਿਲਕੁਲ ਨਹੀਂ ਲੱਗਦੀ ਹੈਗੀ। ਮੂਹਰਲੇ ਬੁੱਧਵਾਰ ਤੇ ਵੀਰਵਾਰ ਜਿਹੜੇ ਭਰਾਵਾਂ ਨੇ ਆਉਣਾਗਾ ਤਾਂ ਤੁਹਾਨੂੰ ਇਹ ਜਾਣਕਾਰੀ ਦਿੱਤੀ ਹੈਗੀ, ਤਾਂ ਤੁਸੀਂ ਬੁੱਧਵਾਰ ਤੇ ਵੀਰਵਾਰ ਆਪਣੀ ਇਸ ਜਾਣਕਾਰੀ ਦੇ ਥਰੂ, ਆਪਣੇ ਇਸ ਐਡਰੈਸ ਦੇ ਥਰੂ ਬਹੁਤ ਹੀ ਆਸਾਨੀ ਦੇ ਨਾਲ ਪਿੰਡ ਕੁਲਾਰਾਂ ਪਹੁੰਚ ਸਕੋਗੇ। ਹੁਣ ਦੇ ਦਿਓ ਆਗਿਆ, ਸਤਿ ਸ੍ਰੀ ਅਕਾਲ ਜੀ।